ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਕਾਫੀ ਸਾਰੇ Aspirants ਦੁਆਰਾ ਇੱਕੋ ਸਵਾਲ ਪੁੱਛਿਆ ਜਾਂਦਾ ਕਿ ਸਰ, ਸਾਨੂੰ ਇਹ ਦੱਸਿਆ ਜਾਵੇ, ਅਸੀਂ PSTET and master cadre ਪ੍ਰੀਖਿਆ ਦੀ ਤਿਆਰੀ ਕਰ ਰਹੇ ਹਾਂ, ਸਾਨੂੰ ਕਿੰਨਾ ਟਾਈਮ ਦੇਣਾ ਚਾਹੀਦਾ ਆ ਸਟੱਡੀ ਨੂੰ, ਤਾਂ ਜੋ ਫਿਊਚਰ ਦੇ ਵਿੱਚ ਜਿਹੜਾ ਸਾਡਾ ਐਗਜ਼ਾਮ ਹੈਗਾ ਜੀ, ਉਹ ਕਲੀਅਰ ਹੋ ਜਾਵੇ। ਕਾਫੀ ਸਾਰੇ ਸਾਥੀ ਹੋ ਸਕਦਾ ਆ ਸਕੂਲਾਂ ਵਿੱਚ ਜਾਂਦੇ ਹੋਣ, ਸਕੂਲਾਂ ਤੋਂ ਆਉਣ ਤੋਂ ਬਾਅਦ ਟਿਊਸ਼ਨਾਂ ਵੀ ਪੜ੍ਹਾਉਂਦੇ ਹੋਣਗੇ, ਘਰ ਦੇ ਕੰਮ ਵੀ ਕਰਦੇ ਹੋਣਗੇ। ਸੋ ਇੰਨੇ ਕੰਮ ਕਰਨ ਤੋਂ ਬਾਅਦ ਜਿਹੜਾ ਸਟੱਡੀ ਲਈ ਟਾਈਮ ਮੈਨੇਜ ਕਰਨਾ ਹੁੰਦਾ ਆ, ਔਖੀ ਗੱਲ ਹੋ ਜਾਂਦੀ ਆ, ਮੈਂ ਇਸ ਗੱਲ ਨੂੰ ਮੰਨਦਾ ਆ। ਸੋ ਫਿਰ ਵੀ ਆਪਾਂ ਕਿੰਨਾ ਕੁ ਟਾਈਮ ਦੇ ਸਕਦੇ ਹਾਂ ਕਿ ਆਪਣਾ ਜਿਹੜਾ ਐਗਜ਼ਾਮ ਹੈਗਾ ਜੀ, ਉਹ ਕਲੀਅਰ ਹੋ ਜਾਵੇ? ਪਹਿਲੀ ਗੱਲ ਇਹ ਕਿ ਇਹ ਵੀ ਤੁਹਾਨੂੰ ਵੇਖਣਾ ਪੈਣਾ ਆ ਕਿ ਜਿਹੜਾ ਆਪਣਾ ਐਗਜ਼ਾਮ ਹੈਗਾ ਆ, ਉਹਦੇ ਵਿੱਚ ਗੈਪ ਕਿੰਨਾ ਆ, ਕੀ ਤੁਹਾਡੇ ਕੋਲ ਤਿੰਨ ਚਾਰ ਮਹੀਨੇ ਹੈਗੇ ਆ? ਜੇਕਰ ਟਾਈਮ ਥੋੜਾ ਰਹਿ ਗਿਆ, ਫਿਰ ਤੁਸੀਂ ਸੋਚੋ ਵੀ ਇੱਕ ਦੋ ਘੰਟੇ ਪੜ੍ਹਨ ਦੇ ਨਾਲ ਸਾਡਾ ਸਰ ਜਾਣਾ ਆ, ਫਿਰ ਇਹ ਤਾਂ ਪੋਸੀਬਲ ਨਹੀਂ ਹੈਗਾ ਕਿ ਇਹੋ ਜੀ ਸਟੱਡੀ ਨਾਲ ਤੁਸੀਂ ਆਪਦਾ ਪੇਪਰ ਨਹੀਂ ਕਲੀਅਰ ਕਰ ਸਕਦੇ। ਬਟ ਫਿਰ ਵੀ ਇੰਪੋਸੀਬਲ ਕੋਈ ਵੀ ਗੱਲ ਨਹੀਂ ਹੁੰਦੀ। ਬਟ ਮੰਨ ਲੈਂਦੇ ਆ ਤੁਹਾਡੇ ਕੋਲ ਤਿੰਨ ਚਾਰ ਮਹੀਨੇ ਹੈਗੇ ਆ ਕਿਸੇ ਵੀ ਪ੍ਰੀਖਿਆ ਦੇ ਲਈ, ਜਿਵੇਂ ਪੀਐਸਟੈਟ ਦੀ ਪ੍ਰੀਖਿਆ ਆ, ਤੁਸੀਂ ਸਕੂਲ ਵੀ ਜਾ ਰਹੇ ਹੋ, ਘਰੇ ਟਿਊਸ਼ਨਾਂ ਵੀ ਪੜ੍ਹਾ ਰਹੇ ਹੋ, ਬਟ ਦਿਨ ਦਾ ਤੁਸੀਂ ਡੇਢ ਘੰਟਾ ਤੋਂ ਲੈ ਕੇ ਦੋ ਘੰਟੇ ਵੀ ਕੱਢ ਲਏ, ਤਾਂ ਮੰਨ ਲਓ ਤੁਹਾਡਾ ਜਿਹੜਾ ਪੀਐਸਟੈਟ ਦਾ ਪੇਪਰ ਹੈਗਾ ਜੀ, ਉਹ ਕਲੀਅਰ ਬੜੇ ਹੀ ਵਧੀਆ ਨੰਬਰਾਂ ਨਾਲ, ਸੌ ਪਲੱਸ ਨੰਬਰਾਂ ਨਾਲ ਕਲੀਅਰ ਕਰ ਸਕਦੇ ਹੋ। ਜੇ ਮੈਂ ਇਹੀ ਗੱਲ ਕਰਾਂ, ਤੁਹਾਡਾ ਮਾਸਟਰ ਕਾਡਰ ਦਾ ਪੇਪਰ ਹੋਣ ਜਾ ਰਿਹਾ ਜਾਂ ਫਿਰ ਤੁਸੀਂ ਲੈਕਚਰਰ ਕਾਡਰ ਐਗਜ਼ਾਮ ਦੀ ਤਿਆਰੀ ਕਰਨੀ ਹੈ, ਤਾਂ ਉਹਦੇ ਲਈ ਤੁਹਾਨੂੰ ਜਿਹੜਾ ਟਾਈਮ ਦੇਣਾ ਪੈਣਾ ਆ, ਘੱਟੋ ਘੱਟ ਪੰਜ ਤੋਂ ਲੈ ਕੇ ਛੇ ਘੰਟੇ ਦਾ ਜਿਹੜਾ ਟਾਈਮ ਹੈਗਾ ਜੀ, ਜੇਕਰ ਤੁਸੀਂ ਵਧੀਆ ਨੰਬਰਾਂ ਨਾਲ ਪੇਪਰ ਕਲੀਅਰ ਕਰਨਾ ਆ, ਮੈਰਿਟ ਲਿਸਟ ਵਿੱਚ ਆਉਣਾ ਆ, ਤੇ ਮੈਂ ਮਿਨੀਮਮ ਦੱਸ ਰਿਹਾ ਕਿ ਮਿਨੀਮਮ ਤੁਹਾਨੂੰ ਪੰਜ ਤੋਂ ਲੈ ਕੇ ਛੇ ਘੰਟੇ ਦੇਣੇ ਪੈਣੇ ਆ। ਬਟ ਮੰਨ ਲੈਂਦੇ ਆ ਕਿ ਤੁਹਾਡੇ ਤੋਂ ਅੱਜ ਕੱਲ੍ਹ ਟਾਈਮ ਨਹੀਂ ਦਿੱਤਾ ਜਾ ਰਿਹਾ, ਕੋਸ਼ਿਸ਼ ਕਰੋ ਵੀ ਇੱਕ ਦੋ ਘੰਟੇ ਜਾਂ ਫਿਰ ਤਿੰਨ ਘੰਟੇ ਘੱਟੋ ਘੱਟ ਦਿੱਤੇ ਜਾਣ। ਤੇ ਫਿਊਚਰ ਵਿੱਚ ਜਦੋਂ ਕੋਈ ਨੋਟੀਫਿਕੇਸ਼ਨ ਆ ਗਿਆ, ਉਦੋਂ ਜਿਹੜੀ ਵੀ ਤੁਸੀਂ ਜੌਬ ਕਰ ਰਹੇ ਹੋ, ਤੁਸੀਂ ਉਸ ਜੌਬ ਨੂੰ ਛੱਡ ਦਿਓ। ਮੰਨ ਲਓ ਕਿ ਤੁਸੀਂ ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ, ਦੋ ਮਹੀਨਾ ਪਹਿਲਾਂ ਜੌਬ ਨੂੰ ਛੱਡਤਾ ਤੇ ਸਾਰੇ ਟਾਈਮ ਨੂੰ ਆਪਦੀ ਸਟੱਡੀ ਤੇ ਲਗਾਓ। ਹੋ ਸਕਦਾ ਵੀ ਘਰੇ ਕੋਈ ਪ੍ਰੋਬਲਮ ਹੋਵੇ ਤੇ ਘਰਦਿਆਂ ਨੂੰ ਵੀ ਸਮਝਾ ਦਿਓ ਕਿ ਮੇਰੇ ਕੋਲ ਸਿਰਫ ਆ ਦੋ ਮਹੀਨੇ ਰਹਿ ਗਏ ਆ, ਇਸ ਦੋ ਮਹੀਨਿਆਂ ਦੇ ਵਿੱਚ ਮੈਂ ਆਪਦਾ ਬੈਸਟ ਦੇਣਾ ਆ। ਜੇਕਰ ਪੇਪਰ ਕਲੀਅਰ ਹੋ ਗਿਆ ਤਾਂ ਵੈਰੀ ਗੁੱਡ। ਵੈਸੇ ਕਾਫੀ ਜ਼ਿਆਦਾ ਚਾਂਸਸ ਹੋਣਗੇ, ਜੇਕਰ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਟਾਈਮ ਦਿੰਦੇ ਹੋ, ਤਾਂ ਤੁਸੀਂ ਉਸ ਟਾਈਮ ਦੇ ਵਿੱਚ ਆਪਦਾ ਜਿਹੜਾ ਪੇਪਰ ਹੈਗਾ ਜੀ, ਉਹ ਕਲੀਅਰ ਕਰ ਲਵੋ, ਕਿਉਂਕਿ ਪਾਸਟ ਐਕਸਪੀਰੀਅੰਸ ਤੋਂ ਆਪਾਂ ਨੂੰ ਕਾਫੀ ਕੁਝ ਅ, ਸਿੱਖਣ ਨੂੰ ਮਿਲਦਾ ਆ। ਐਂਡ ਮੇਰੇ ਕਾਫੀ ਸਾਰੇ ਸਾਥੀ ਇਹੋ ਜਿਹੇ ਵੀ ਹੈਗੇ ਆ ਜਿਹੜੇ ਕਿ ਮੇਰੇ ਕਲਾਸਮੇਟ ਰਹੇ ਆ, ਉਹ ਆਪ ਹੀ ਦੱਸਦੇ ਹੁੰਦੇ ਆ ਕਿ ਲਾਸਟ ਵਾਲੇ ਦਿਨਾਂ ਦੇ ਵਿੱਚ ਜਦੋਂ ਜਦੋਂ ਤੁਸੀਂ ਤਿਆਰੀ ਕਰ ਰਹੇ ਹੁੰਦੇ ਹੋ ਤੇ ਤੁਸੀਂ ਸਕੂਲ ਜੁਆਇਨ ਕੀਤਾ ਹੁੰਦਾ ਆ, ਤੇ ਉਹਨਾਂ ਦਿਨਾਂ ਵਿੱਚ ਤਿਆਰੀ ਨਹੀਂ ਕਰ ਹੁੰਦੀ ਜਦੋਂ ਤੁਸੀਂ ਜੌਬ ਕਰ ਰਹੇ ਹੁੰਦੇ ਹੋ ਜਾਂ ਫਿਰ ਸਕੂਲ ਜਾ ਰਹੇ ਹੁੰਦੇ ਹੋ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ। ਬਾਕੀ ਕੋਸ਼ਿਸ਼ ਕਰਿਆ ਕਰੋ ਕਿ ਦਿਨ ਵਿੱਚ ਡੇਢ ਦੋ ਘੰਟਾ ਜਿਹੜਾ ਟਾਈਮ ਹੈਗਾ ਜੀ, ਜਿਵੇਂ ਮਰਜ਼ੀ ਕਰਕੇ ਕੱਢ ਲਿਆ ਜਾਵੇ, ਐਂਡ ਜਿਹੜੀ ਤੁਹਾਡੀ ਗਰੋਥ ਹੈਗੀ ਆ, ਉਹ ਨਾ ਰੁਕੇ, ਕਿਉਂਕਿ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਅਚਾਨਕ ਹੀ ਪੜ੍ਹਨ ਦਾ ਜਿਹੜਾ ਕੰਮ ਹੈਗਾ ਜੀ, ਉਹ ਵੀ ਆਪਣੇ ਲਈ ਕਾਫੀ ਜ਼ਿਆਦਾ ਔਖਾ ਹੋ ਜਾਂਦਾ ਆ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਅੱਜ ਤੋਂ ਹੀ ਸ਼ੁਰੂਆਤ ਕਰ ਦਿਓ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much for watching. God bless you all.